ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਦੇ ਨਜ਼ਦੀਕੀ ਪਿੰਡ ਲੱਖਪੁਰ ਵਿੱਚ ਹੋਈ ਇੱਕ ਲੜਾਈ ਝਗੜੇ ਘਟਨਾ ਦੌਰਾਨ ਚਾਰ ਵਿਅਕਤੀ ਜ਼ਖਮੀ ਹੋ ਗਏ। ਜ਼ਖਮੀਆਂ ਦੀ ਪਹਿਚਾਣ ਕੁਲਦੀਪ ਸਿੰਘ, ਦਿਲਾਵਰ ਮੁਹੰਮਦ, ਸਕੀਲ ਮੁਹੰਮਦ ਅਤੇ ਹਨੀਸ਼ ਮੁਹੰਮਦ ਵਾਸੀ ਪਿੰਡ ਲੱਖਪੁਰ, ਥਾਣਾ ਰਾਵਲਪਿੰਡੀ ਵਜੋਂ ਹੋਈ ਹੈ। ਸਾਰੇ ਜ਼ਖਮੀ ਫਿਲਹਾਲ ਸਿਵਲ ਹਸਪਤਾਲ ਫਗਵਾੜਾ ਵਿੱਚ ਇਲਾਜ ਅਧੀਨ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦਿਲਾਵਰ ਨੇ ਦੱਸਿਆ ਕਿ ਉਹਨਾਂ ਦਾ ਮੁੰਡਾ ਨਵੀਨ, ਜੋ ਕਿ ਰੰਗ ਦਾ ਕੰਮ ਕਰਦਾ ਹੈ, ਜਦੋਂ ਕੰਮ ਤੋਂ ਘਰ ਵਾਪਿਸ ਆ ਰਿਹਾ ਸੀ ਤਾਂ ਪਿੰਡ ਮਾਲਕਪੁਰ ਦੇ ਕੁਝ ਨੌਜਵਾਨਾਂ ਵੱਲੋਂ ਉਸ ਨੂੰ ਰੋਕਿਆ ਤੇ ਉਸ ਦੀ ਕੁੱਟਮਾਰ ਕੀਤੀ ਗਈ। ਦਿਲਾਵਰ ਦੇ ਦੱਸਣ ਮੁਤਾਬਿਕ ਇਸ ਘਟਨਾ ਤੋਂ ਬਾਅਦ ਜਦੋਂ ਉਹ ਆਪਣੇ ਪਰਿਵਾਰਕ ਮੈਂਬਰਾਂ ਨਾਲ ਉਹਨਾਂ ਨੌਜਵਾਨਾਂ ਨਾਲ ਗੱਲਬਾਤ ਕਰਨ ਗਏ ਤਾਂ ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਵਿੱਚ ਉਹ ਗੰਭੀਰ ਜ਼ਖਮੀ ਹੋ ਗਏ। ਸਿਵਲ ਹਸਪਤਾਲ ਫਗਵਾੜਾ ਦੇ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਗਗਨਦੀਪ ਪੱਟੀ ਨੇ ਦੱਸਿਆ ਕਿ ਉਹਨਾਂ ਦੀ ਡਿਊਟੀ ਦੌਰਾਨ ਲੜਾਈ ਝਗੜੇ ਵਿੱਚ ਚਾਰ ਜ਼ਖਮੀ ਵਿਅਕਤੀਆਂ ਨੂੰ ਹਸਪਤਾਲ ਲਿਆਂਦਾ ਗਿਆ ਸੀ। ਉਹਨਾਂ ਦਾ ਇਲਾਜ ਤੁਰੰਤ ਸ਼ੁਰੂ ਕਰ ਦਿੱਤਾ ਗਿਆ ਅਤੇ ਪੁਲਿਸ ਨੂੰ ਵੀ ਸੂਚਨਾ ਦੇ ਦਿੱਤੀ ਗਈ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਦਿਲਾਵਰ ਮੁਹੰਮਦ ਜੀ।
ਹਾਂਜੀ।
ਦਿਲਾਵਰ ਮੁਹੰਮਦ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਲੱਖਪੁਰ ਤੋਂ ਜੀ।
ਲੱਖਪੁਰ ਤੋਂ ਆ। ਸਿਵਲ ਹਸਪੀਟਲ ਜਾਏ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਜੀ, ਸਾਡਾ ਮੁੰਡਾ ਕੰਮ ਤੋਂ ਆਇਆ ਛੋਟਾ, ਉਹਨਾਂ ਨੇ ਘੇਰ ਲਿਆ ਮੁੰਡਿਆਂ ਨੇ, ਮਾਲਕਪੁਰ ਦਿਆਂ ਨੇ, ਸਾਬੀ ਨੇ ਤਾਂ ਜੱਗੀ ਨੇ।
ਤੁਹਾਡੇ ਮੁੰਡੇ ਦਾ ਨਾਂ ਕੀ ਆ?
ਨਵੀਲ।
ਹਾਂਜੀ।
ਨਵੀਲ ਮੁਹੰਮਦ।
ਘੇਰਿਆ ਕਿਉਂ ਜੀ ਉਹਨੂੰ?
ਤਾਂ ਉਹ ਇੱਕ ਮੁੰਡੇ ਨੂੰ ਇੱਥੇ ਦਾਖਲ ਕਰਾਇਆ ਸੀ, ਲਿਆ ਗਿਆ ਸੀ, ਉਹਨਾਂ ਨੇ ਉਹਦੇ ਮਾਰਿਆ ਸੀ।
ਅੱਛਾ ਜੀ।
ਤਾਂ ਉਹਨੂੰ ਲਿਆ ਕੇ ਦਾਖਲ ਕਰਾਤਾ, ਤਾਂ ਉਹ ਕਹਿੰਦਾ ਉਹਨੂੰ ਦਾਖਲ ਕਿਉਂ ਕਰਾਉਣ ਗਏ ਤੁਸੀਂ?
ਅੱਛਾ ਜੀ।
ਇਹ ਗੱਲ ਤੋਂ ਇਹਦੇ ਮਾਰਤੀ ਉਹਨਾਂ ਨੇ।
ਝਗੜਾ ਝਗੜੇ ਦਾ ਕਾਰਨ ਕੀ ਆ? ਝਗੜਾ ਹੋਇਆ ਕਿਉਂ?
ਇੱਥੋਂ ਇੱਥੋਂ ਹੀ ਚਾਲੂ ਹੋਇਆ ਜੀ।
ਹਾਂਜੀ।
ਉਸ ਤੋਂ ਬਾਅਦ ਚ ਜਦ ਇਹ ਕਰਾ ਕੇ ਚੱਲ ਗਏ, ਜਮਾਂ ਨੂੰ ਚੱਲ ਗਏ, ਤਾਂ ਅਗੇ ਤੁਸੀਂ ਉਹਨੂੰ ਦਾਖਲ ਕਰਾ ਕੇ ਆਏ ਆ, ਤਾਂ ਕਾਹਤੇ ਕਰਾ ਕੇ ਆਏ ਆ? ਉਹ ਸਾਡੇ ਪਿੰਡ ਦਾ, ਸਾਡੇ ਨਾਲ ਰਹਿੰਦਾ, ਦਾਖਲ ਤਾਂ ਕਰਾਉਣਾ ਹੀ ਆ ਬੰਦਾ। ਉਹ ਬੰਦਾ ਨਾ ਮੰਨੇ ਵੀ ਹਾਂ ਬਈ ਠੀਕ ਆ।
ਕਿੰਨੇ ਵਿਅਕਤੀਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ?
ਉਹ ਸੀਗੇ ਮੋਟਰਸਾਈਕਲ ਤੇ ਅੱਠ ਦਸ ਜਾਣੇ।
ਅੱਛਾ ਜੀ।
ਠੀਕ ਆ ਜੀ।
ਕੋਈ ਨਾਮ ਵਗੈਰਾ ਹੈ ਉਹਨਾਂ ਦੇ?
ਇੱਕ ਦਾ ਤਿੰਨਾਂ ਚੌਂ ਦਾ ਪਤਾ, ਇੱਕ ਦਾ ਨਾਂ ਹੈਗਾ ਆਪਣੇ ਜੱਗੀ ਮਲਕਪੁਰ ਦਾ, ਇੱਕ ਸਾਬੀ ਮਲਕਪੁਰ ਦਾ ਤੇ ਇੱਕ ਸਾਬੀ ਸੈਣੀ ਲੱਖਪੁਰ ਦਾ।
ਹਾਂਜੀ।
ਗੱਗੀ ਹੋਇਆ, ਚਲੋ ਜੱਗੀ ਹੋਇਆ, ਗੱਗੀ ਹੋਇਆ, ਕੋਈ ਨਹੀਂ। ਤਾਂ ਇਹ ਤਿੰਨ ਜਾਣੇ ਸੀਗੇ, ਚੌਥਾ ਇੱਕ ਹੋਰ ਸਰਦਾਰ ਜਿਹਾ ਸੀਗਾ, ਬਾਕੀ ਉਹਨਾਂ ਦਾ ਨਹੀਂ ਸਾਨੂੰ ਪਤਾ।
ਕੋਈ ਤੁਹਾਡੀ ਪੁਰਾਣੀ ਰੰਜਿਸ਼ ਨੂੰ ਲੈ ਕੇ ਲੜਾਈ ਹੋਈ?
ਕੋਈ ਰੰਜਿਸ਼ ਨਹੀਂ, ਅੱਜ ਤੱਕ ਲੜਾਈ ਕੋਈ ਸਾਲੀ ਹੋਈ ਨਹੀਂ।
ਤੇ ਕੀ ਹਥਿਆਰ ਵਗੈਰਾ ਸੀ ਉਹਨਾਂ ਕੋਲ?
ਇੰਨੀ ਇੰਨੀ ਉਮਰ ਹੋ ਗਈ। ਗੜਾਸੇ ਸੀਗੇ ਜੀ।
ਕਿਹੜੀ ਚੀਜ਼ ਨੇ ਤੁਹਾਡੇ ਉੱਪਰ ਹਮਲਾ ਕੀਤਾ ਉਹਨਾਂ ਨੇ?
ਗੜਾਸੇ ਸੀਗੇ ਜੀ ਲਾਏ ਉਹ ਡੰਡਿਆਂ ਨੂੰ, ਗੜਾਸਿਆਂ ਦੇ ਨਾਲ। ਤਾਂ ਜਿਵੇਂ ਮੈਂ ਏਦਾਂ ਪਾਸੇ ਨੂੰ ਹੋਇਆ, ਉਹਨੇ ਠਾਹ ਗੜਾਸਾ ਮਾਰਿਆ। ਆ ਚੈਨੀ ਸੀ ਮੇਰੀ, ਚੈਨੀ ਤੋੜ ਕੇ ਲੈ ਗਿਆ ਇੱਥੋਂ।
ਕਿੰਨੇ ਤੋਲੇ ਦੀ ਚਾਂਦੀ ਸੀ?
ਦਸ ਤੋਲੇ ਦੀ ਸੀ ਚਾਂਦੀ ਦੀ, ਚਾਂਦੀ ਚਾਂਦੀ ਦੀ ਚਾਂਦੀ ਦੀ ਜਿਹੜੀ ਸੀ, ਆਪਾਂ ਉਹੀ ਕਹਾਂਗੇ।
ਚਾਂਦੀ ਦੀ ਸੀ ਕਿ ਦੂਜੀ ਦੀ? ਹਾਂਜੀ।
ਤੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਸਾਰੀ?
ਤਾਂ ਪੁਲਿਸ ਨੂੰ ਸੂਚਨਾ ਦਿੱਤੀ, ਹੁਣ ਲੈਣ ਆਣਗੇ।
ਪੁਲਿਸ ਆਈ ਸੀ ਮੌਕੇ ਤੇ?
ਨਹੀਂ, ਉੱਥੇ ਤਾਂ ਨਹੀਂ, ਇੱਥੇ ਫਟਾਫਟ ਸ਼ਹਿਰ ਲੈ ਕੇ ਆ ਗਿਆ ਸਾਨੂੰ।
ਤੁਹਾਡੇ ਬਿਆਨ ਵਗੈਰਾ ਲੈ ਗਈ ਪੁਲਿਸ ਨੇ?
ਹਲੇ ਬਿਆਨ ਨਹੀਂ ਹੋਏ ਹੈਗੇ ਸਾਡੇ।
ਤੇ ਕੀ ਮੰਗ ਕਰਦੇ ਹੋ?
ਮੰਗ ਇਹ ਇਨਸਾਫ ਦੀ ਕਰਦੇ ਆ, ਉਹਨਾਂ ਨੂੰ ਵੀ ਅਕਲ ਆਵੇ ਜਰੀ। ਹਰਕ ਨਾਲ ਹੀ ਪੰਗਾ ਲਈ ਜਾਂਦੇ, ਹਰਕ ਨੂੰ ਹੀ ਕੁੱਟੀ ਜਾਂਦੇ ਲੱਖਪੁਰ ਚ ਆ ਕੇ। ਉਹ ਕਿਹੜੇ ਬਦਮਾਸ਼ ਆ? ਇਹ ਤਾਂ ਪੁਲਿਸ ਨੂੰ ਚਾਹੀਦਾ, ਪੁਲਿਸ ਵਾਲਿਆਂ ਨੂੰ ਵੀ ਪਤਾ ਉਹਨਾਂ ਬਾਰੇ, ਤਾਂ ਪਰ ਕੋਈ ਚੱਜ ਦੀ।
ਹੂੰ। ਤੇ ਉਹ ਇਹ ਹੋਇਆ ਪਿੰਡ ਦੇ ਅੰਦਰ ਹੈ ਜਾਂ ਕਿ- ਕਿਤੇ ਪਿੰਡ ਦੇ ਬਾਹਰ ਹੋਇਆ ਤੁਹਾਡਾ?
ਐਨ ਅੱਡੇ ਦੇ ਉੱਤੇ ਪਿੰਡ ਦੇ।
ਬ- ਅਹ ਪਿੰਡ ਦੇ ਅੱਡੇ ਦੇ?
ਹਾਂਜੀ।
ਕਿਹੜੇ ਪਿੰਡ ਦੇ ਹੋਇਆ?
ਲੱਖਪੁਰ।
ਲੱਖਪੁਰ। ਕੀ ਆਪਣਾ
ਹਾਂਜੀ।
ਭਾਈ ਹਨੀਫ ਮੁਹੰਮਦ।
ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਜ ਸਿਵਲ ਹਸਪੀਟਲ ਚ ਆਏ ਆ?
ਇਹ ਮਾਮਲਾ ਭਾਜੀ ਪਿੰਡ ਥੋੜ੍ਹੇ ਦਿਨ ਪਹਿਲਾਂ ਲੜਾਈ ਹੋਈ ਸੀਗੀ ਤੇ ਉਹ ਕਿੱਦਾਂ ਜਿੱਦਾਂ ਇੱਕ ਮੁੰਡਾ ਸਾਡਾ ਯਾਰ ਦੋਸਤ ਸੀਗਾ, ਅਸੀਂ ਉਹਨੂੰ ਇੱਥੇ ਦਾਖਲ ਕਰਾਉਣ ਆ ਗਏ ਤੇ ਉਹ ਗੱਲ ਤੋਂ ਲੜਾਈ ਹੋਈ ਹੈ ਜੀ ਦੁਬਾਰਾ। ਉਹ ਕਹਿੰਦੇ ਜਿਨ੍ਹਾਂ ਨਾਲ ਹੋਈ ਸੀਗੀ, ਉਹ ਕਹਿੰਦੇ ਤੁਸੀਂ ਦਾਖਲ ਕਾਹਦੇ ਕਰਾਉਣ ਆਏ ਆ?
ਕਿਹਨੂੰ ਦਾਖਲ ਕਰਾਉਣਾ ਸੀ?
ਮੁੰਡਾ ਸੀਗਾ ਜੀ, ਸਰਪੰਚ ਆ ਸਾਡੇ ਪਿੰਡ ਦਾ, ਬੰਟੀ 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 ਸਰਪੰਚ, ਤੇ ਉਹਨੂੰ ਦਾਖਲ ਕਰਾਉਣ ਆਏ ਸੀਗੇ ਜੀ।
ਹਾਂਜੀ। ਹਾਂਜੀ।
ਤੇ ਉਹ ਚੱਕਰ 'ਚ ਜੀ ਸਾਡੇ ਨਾਲ ਦੂਜਾ ਕਰਨ ਲੱਗ ਪਏ। ਤੇ ਕੱਲ੍ਹ ਮੇਰਾ ਭਰਾ ਕੰਮ ਤੋਂ ਆਉਂਦਾ ਸੀਗਾ ਤੇ ਇਹਦੇ ਜੀ ਮਾਰਿਆ ਇਹਨੂੰ, ਮੈਂ ਮ- ਮਾਰਨ ਦੀ ਕੋਸ਼ਿਸ਼ ਕੀਤੀ ਜੀ ਉਹਨੇ।
ਤੇ ਕਿੰਨੇ ਲੋਕਾਂ ਨੇ ਹਮਲਾ ਕੀਤਾ?
ਇਹ ਜੀ ਤਿੰਨ ਚਾਰ ਜਾਣੇ ਸੀਗੇ।
ਕਿੰਨੇ ਵਿਅਕਤੀ ਸੀਗੇ ਜੀ ਉਹ?
ਤਿੰਨ ਚਾਰ ਜਾਣੇ ਸੀਗੇ ਜੀ।
ਕੋਈ ਪਹਿਚਾਣ ਵਗੈਰਾ ਹੈ ਵਿਅਕਤੀਆਂ ਦੀ?
ਹਾਂਜੀ, ਹੈਗੀ ਹੈ ਜੀ।
ਕਿ- ਕਿੰਨੇ ਵਿਅਕਤੀ ਕਿੰਨ- ਕਿੰਨੇ ਮੋਟਰਸਾਈਕਲਾਂ ਦੇ ਉੱਪਰ ਆਏ ਸੀਗੇ?
ਤਿੰਨ ਮੋਟਰਸਾਈਕਲ ਸੀ ਜੀ।
ਹਾਂਜੀ।
ਤਿੰਨ ਮੋਟਰਸਾਈਕਲ।
ਤਿੰਨ ਮੋਟਰਸਾਈਕਲ ਤੇ ਕਿਸ ਚੀਜ਼ ਨਾਲ ਤੁਹਾਡੇ ਉੱਪਰ ਵਾਰ ਕੀਤਾ ਉਹਨਾਂ ਨੇ?
ਭਾਈ ਉਹ ਟੋਕਾ ਨਹੀਂ ਹੁੰਦਾ ਵੱਡਾ ਆਪਣੇ ਗੜਾਸਾ, ਦੋ ਗੜਾਸੇ ਸੀ ਉਹਨਾਂ ਕੋਲ ਜੀ ਤੇ ਤਿੰਨ ਦੋ ਦੋ ਖੰਡੇ ਸੀਗੇ ਜੀ।
ਹਾਂਜੀ। ਕੋਈ ਪਹਿਚਾਣ ਵਗੈਰਾ ਹੈ ਜਿਹੜੇ ਵਿਅਕਤੀਆਂ ਦੇ?
ਹਾਂਜੀ, ਤਿੰਨ ਬੰਦਿਆਂ ਦੀ ਪਛਾਣ ਆ ਜੀ ਆਪਾਂ ਨੂੰ, ਤਿੰਨ ਬੰਦਿਆਂ ਦੀ।
ਹਾਂਜੀ। ਇਹ ਪਿੰਡ ਦੇ ਹੀ ਆ ਉਹ?
ਇੱਕ ਪਿੰਡ ਦਾ ਆ ਜੀ, ਦੋ ਦੋ ਮਾਲਕ।
ਕੋਈ ਨਾਮ ਵਗੈਰਾ ਹੈ ਤੁਹਾਡਾ?
ਹਾਂਜੀ, ਇੱਕ ਪਿੰਡ ਦੇ ਦਾ ਨਾਂ ਹੈਗਾ ਜੀ ਸਾਬੀ, ਸਾਬੀ ਸੈਣੀ, ਤੇ ਜਿਹੜੇ ਦੋ ਮਲਕਪੁਰ ਦੇ ਆ, ਇੱਕ ਦਾ ਨਾਂ ਜੀ ਗੱਗੀ ਆ, ਇੱਕ ਦਾ ਨਾਂ ਸਾਬੀ ਆ।
ਹਾਂਜੀ।
ਹਾਂਜੀ, ਇਹ ਆਏ ਆ ਜੀ। ਇਹਨੇ ਪਹਿਲਾਂ ਮੇਰੇ ਭਰਾ ਦੇ ਕੰਮ ਤੋਂ ਆਉਂਦਾ ਸੀਗਾ, ਥੱਪੜ ਮਾਰਿਆ ਇਹਦੇ। ਇਹ ਆਇਆ ਘਰ ਨੂੰ ਭੱਜਾ ਭੱਜਾ ਤੇ ਇਹ ਕਹਿੰਦਾ ਮੇਰੇ ਥੱਪੜ ਮਾਰਿਆ। ਫਿਰ ਅਸੀਂ ਆਏ ਆ, ਉਹਨੂੰ ਪੁੱਛਣ ਲੱਗ ਪਏ ਤੁਸੀਂ ਕਾਹਦੇ ਮਾਰਿਆ ਨਾ? ਉਹ ਕਹਿੰਦੇ ਦਸ ਮਿੰਟ ਰੁਕੋ ਇੱਥੇ, ਕਹਿੰਦੇ ਖੜੇ ਹੋ, ਕਹਿੰਦੇ ਅਸੀਂ ਆਏ।
ਤੇ ਹੋਇਆ ਕਿੱਥੇ ਜੀ? ਪਿੰਡ ਦੇ ਵਿੱਚ ਹੋਇਆ ਜਾਂ?
ਹਾਂਜੀ, ਪਿੰਡ ਦੇ ਵਿੱਚ ਹੋਇਆ ਜੀ।
ਤੇ ਕੀ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਪੁਲਿਸ ਨੂੰ ਕੀਤਾ ਜੀ ਫੋਨ ਵਗੈਰਾ?
ਹਾਂਜੀ, ਇਹ ਲਾਇਆ ਸੀ ਆਏ ਪੁਲਿਸ ਨਹੀਂ, ਮੌਕੇ ਤੇ ਨਹੀਂ ਆਈ ਜੀ।
ਪੁਲਿਸ ਆਈ ਸੀ ਮੌਕੇ ਤੇ ਜੀ? ਹਾਂਜੀ। ਕੋਈ ਦਰਖਾਸਤ ਵਗੈਰਾ ਲੈ ਕੋਈ ਦਰਖਾਸਤ ਵਗੈਰਾ ਦਿੱਤੀ ਹੋਈ?
ਹਲੇ ਹਲੇ ਤੱਕ ਉਹਦਾ ਬਿਆਨ ਹੋਏ ਨਹੀਂ ਗਏ। ਹਾਂਜੀ, ਐਮ ਆਰ ਆਰ ਕਟਾਈ ਹੋਇਆ ਜੀ, ਕੱਟ ਹੋਈ ਹੋਆ।
ਕੀ ਮੰਗ ਰੱਖਦੇ ਪ੍ਰਸ਼ਾਸਨ
ਭਾਜੀ, ਇਨਸਾਫ ਮਿਲੇ ਸਾਨੂੰ।
ਹਾਂਜੀ।
ਇਨਸਾਫ ਮਿਲੇ ਸਾਨੂੰ ਭਾਜੀ, ਇਹੀ ਮੰਗ ਕਰਦੇ ਹਾਂ ਅਸੀਂ ਤਾਂ ਜੀ।
ਤੇ ਕਿੰਨੇ ਬੰਦੇ ਜ਼ਖਮੀ ਹੋਏ ਤੁਹਾਡੇ ਜਿਹੜੇ ਨਾਲ?
ਕਿੰਨੇ ਵਿਅਕਤੀ ਤੋਂ ਤੁਹਾਡੇ ਕਿੰਨੇ ਵਿਅਕਤੀ ਜ਼ਖਮੀ?
ਅਸੀਂ ਤਿੰਨੇ ਹੀ ਆ ਜੀ, ਅਸੀਂ ਤਿੰਨੇ ਜਣੇ। ਉਹ ਇੱਕ ਭਾਜੀ ਛਡਾ- ਛਡਾਉਂਦਾ ਸੀਗਾ, ਉਹਦੇ ਲੱਗੀ ਇੱਥੇ।
ਕੀ ਆਪਣੇ ਨਾਮ ਕੀ ਹੈ ਨਾ ਇਹਨਾਂ ਦਾ?
ਮੇਰਾ ਨਾਂ- ਇਹਦਾ ਨਾਮ ਦਲਾਵਰ ਮੁਹੰਮਦ ਆ, ਇਹਦਾ ਨਬੀਲ ਮੁਹੰਮਦ ਜੀ।
ਕੀ ਮੰਗ ਰੱਖਦੇ ਹੋ?
ਟੱਕ ਏਦਾਂ ਮੰਗ ਜੀ, ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ, ਸਾਡੀ ਦੂਜੀ ਕੀਤੀ ਜਾਵੇ ਜੀ। ਉਹਦਾ
ਕਿਹੜੀ ਚੀਜ਼ ਨਾਲ ਤੁਹਾਡੇ ਉੱਪਰ ਇਹਨਾਂ ਨੇ ਹਮਲੇ ਕੀਤੇ?
ਟੋਕਿਆ ਨਾ ਜੀ, ਦੱਤ ਦਤ ਵੱਡੇ ਵੱਡੇ ਗੜਾਸੇ ਆ ਨਾ, ਤੇ ਜਾਨ ਤੋਂ ਮਾਰਨ ਦਾ ਇਹ ਕੋਸ਼ਿਸ਼ ਕੀਤੀ ਆ ਜੀ। ਸਿਰ ਤੇ ਲੱਗੇ ਸੀਗੇ ਮਾਰਨ, ਕੁਦਰਤੀ ਇੱਥੇ ਵੱਜ ਗਿਆ।